ਤੁਹਾਡੇ ਸਾਹਮਣੇ ਹੈ ਜੀ ਕਿ ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਪਰਸੋਂ ਰੋਜ਼ ਤੋਂ 14 ਤੇ 14 ਉਮੀਦਵਾਰਾਂ ਦੀਆਂ ਜੜੀਆਂ ਫਾਈਲਾਂ ਅਸੀਂ ਸਬਮਿਟ ਕਰਵਾਈਆਂ ਜਿਹਦੇ ਵਿੱਚੋਂ ਪਿੱਖੀਪਿੰਡ ਦੀ ਇੱਕ ਬਾਈ ਇਲੈਕਸ਼ਨ ਹੋ ਰਹੀ ਸੀ ਉਹਨਾਂ ਦੀ ਫਾਈਲ ਜਿਹੜੀ ਉਹ ਅਸੀਂ ਸਬਮਿਟ ਕਰਵਾਈ ਤੇ ਜਿਹੜੀਆਂ ਖੇਮਕਰ ਨਗਰ ਪੰਚਾਇਤੀਆਂ ਉਹ 13 ਦੀਆਂ 13 ਫਾਈਲਾਂ ਅਸੀਂ ਪਰਸੋਂ ਦੇ ਰੋਜ਼ ਅਸੀਂ ਸਬਮਿਟ ਕਰਵਾਈਆਂ ਜੀ ਤੇ ਕੱਲ ਏਡੀ ਵੱਡੇ ਪੱਧਰ ਤੇ ਧਾਂਦਲੀ ਹੋਈ ਹੈ ਲੋਕਤੰਤਰ ਦਾ ਘਾਣ ਹੋਇਆ ਤੇ ਕੱਲ ਪਹਿਲਾ ਕੋਈ 3 ਵਜੇ ਨਹੀਂ ਕੋਈ 4 ਵਜੇ ਨਹੀਂ ਲੇਟ ਨਾਈਟ ਲੋਕਤੰਤਰ ਦੀਆਂ ਝੱਜੀਆਂ ਡਾਉਂਦੇ ਹੋਏ ਇਲੈਕਸ਼ਨ ਕਮਿਸ਼ਨ ਦੀਆਂ ਝੱਜੀਆਂ ਡਾਉਂਦੇ ਹੋਏ ਇਹਨਾਂ ਨੇ ਕਿਸੇ ਤੀਰ ਦੀ ਮੌਜੂਦਾ ਸਰਕਾਰ ਨੇ ਪਰਵਾਹ ਨਹੀਂ ਕੀਤੀ ਤੇ ਸਾਡੇ ਖੇਮ ਕਰਨ ਦੇ ਜਿਹੜੇ 9 ਜੇਤੂ ਉਮੀਦਵਾਰ ਸੀ ਉਹਨਾਂ ਦੀਆਂ ਫਾਈਲਾਂ ਰਿਜੈਕਟ ਕਰ ਦਿੱਤੀਆਂ ਬੜੀ ਕੋਸ਼ਿਸ਼ ਕੀਤੀ ਕਿ ਪਤਾ ਲੱਗੇ ਸਾਨੂੰ ਪਰ ਕਿਸੇ ਵੀ ਤਰ੍ਹਾਂ ਦਾ ਪ੍ਰਸ਼ਾਸਨ ਨੇ ਕੋਈ ਸਹਿਯੋਗ ਨਹੀਂ ਦਿੱਤਾ ਉਸੇ ਰੋਸ ਦੇ ਤਹਿਤ ਅੱਜ ਅਸੀਂ ਸਮੁੱਚੀ ਜਿਹੜੀ ਇਲਾਕੇ ਦੀ ਜ਼ਿਲ੍ਹੇ ਦੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਅਖਤਰ ਹੋਈ ਹੈ ਤੇ ਸਾਰਾ ਸਲਾਹ مشਵਰਾ ਕਰਨਾ ਪਰੰਤ ਕਿ ਅਸੀਂ ਜਿਹੜੀਆਂ ਇਹਨਾਂ ਲੋ ਰਿਜੈਕਟ ਕੀਤੀਆਂ ਗਈਆਂ ਮਾਨਯੋਗ ਇਲੈਕਸ਼ਨ ਕਮਿਸ਼ਨ ਨੂੰ ਵੀ ਮੇਲ ਭੇਜ ਦਿੱਤੀ ਹੈ ਤੇ ਮਾਨਯੋਗ ਹਾਈ ਕੋਰਟ ਦਾ ਜਿਹੜਾ ਅੱਜ ਅਸੀਂ ਰੁਖ ਕਰਨ ਲੱਗੇ ਆ ਕਿ ਸਾਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਵਿਸ਼ਵਾਸ ਹੈ ਕਿ ਨਿਆ ਕਰਕੇ ਜਿਹੜੇ ਉਹ 9 ਦੇ 9 ਉਮੀਦਵਾਰਾਂ ਦੀ ਆ ਜਿਹੜੀ ਖੇਮ ਕਰਨ ਦੇ ਵਿੱਚ ਉਹ ਇਲੈਕਸ਼ਨ ਦੁਬਾਰਾ ਕੀਤੀ ਜਾਊਗੀ ਤੇ ਮੌਜੂਦਾ ਸਰਕਾਰ ਦੀ ਮੈਂ ਆਪਣੇ ਵੱਲੋਂ ਪੂਰ ਜੋਰ ਨਖੇ ਤੇ ਕਰਦਾ ਆ ਆਮ ਆਦਮੀ ਪਾਰਟੀ ਦੀ ਕਿ ਜਿਸ ਤਰ੍ਹਾਂ ਇਹਨਾਂ ਲੋਕਾਂ ਨੇ ਲਾਰੇ ਲਾ ਕੇ ਗਰੀਬ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ ਜਿਹੜੇ ਆਮ ਆਦਮੀ ਦੀ ਗੱਲ ਕਰਦੇ ਸੀ ਤੇ ਅੱਜ ਭਾਰਤੀ ਜਨਤਾ ਪਾਰਟੀ ਨੇ ਜਿਹੜੇ ਉਮੀਦਵਾਰ ਖਿਲਾਰੇ ਸੀ ਉਹ ਆਮ ਲੋਕ ਸੀ ਗਰੀਬ ਪਰਿਵਾਰਾਂ ਚੋਂ ਸੀ ਇਹਨਾਂ ਲੋਕਾਂ ਨੇ ਜਿੱਥੇ ਆਮ ਆਦਮੀ ਪਾਰਟੀ ਨੇ ਇੱਕ ਆਮ ਵਰਕਰ ਦਾ ਇਹਨਾਂ ਜਿਹੜਾ ਵਿਸ਼ਵਾਸ ਤੋੜਿਆ ਉਥੇ ਲੋਕਤੰਤਰ ਦਾ ਇਹਨਾਂ ਬੜੇ ਵੱਡੇ ਤੱਤ ਪਦਰ ਤੇ ਕਾਣ ਕੀਤਾ ਤੁਹਾਡੇ ਸਾਹਮਣੇ ਤੇ ਇਸ ਤੋਂ ਪਹਿਲਾਂ ਪੰਚਾਇਤ ਇਲੈਕਸ਼ਨ ਹੋਈਆਂ ਤਾਂ ਸ਼ਰਮ ਫਾਈਲਾਂ ਪਾੜ-ਪਾੜ ਕੇ ਇਹਨਾਂ ਲੋਕਾਂ ਨੇ ਲੋਕਤੰਤਰ ਦੀਆਂ ਉਦੋਂ ਵੀ ਧਜੀਆਂ ਉਡਾਈਆਂ ਮੈਂ ਸਮਝੇ ਲੋਕਾਂ ਨੂੰ ਅੱਜ ਬੇਨਤੀ ਕਰਦਾ ਕਿ ਜੋ ਆਮ ਆਦਮੀ ਪਾਰਟੀ ਦੇ ਵਤੀਰੇ ਪਿਛਲੇ ਢਾਈ ਤਿੰਨ ਸਾਲ ਤੋਂ ਚੱਲਦੇ ਪਏ ਨੇ ਜਿੱਥੇ-ਜਿੱਥੇ ਵੀ ਸਾਡੇ ਉਮੀਦਵਾਰ ਇਲੈਕਸ਼ਨ ਲੜਨਗੇ ਇਹਨਾਂ ਲੋਕਾਂ ਨੂੰ ਇੱਕ-ਇੱਕ ਵੋਟ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਤੇ ਪਾ ਕੇ ਉਹ ਇਹਨਾਂ ਲੋਕਾਂ ਨੂੰ ਇੱਕ ਵਾਰੀ ਮੂੰਹ ਦਿਖਾਣੀ ਪਊਗੇ ਤੇ ਝਾੜੂ ਦਾ ਤੀਲਾ-ਤੀਲਾ ਵੀ ਕਰਨਗੇ ਤੇ ਜਿਹੜੀਆਂ ਸਾਡੀਆਂ ਫਾਈਲਾਂ ਇਹਨਾਂ ਨੇ ਨਾ ਰਿਜੈਕਟ ਕੀਤੀਆਂ ਅਸੀਂ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਇਰ ਕਰਕੇ ਇੱਕ ਲੋਕਤੰਤਰ ਦੀ ਪ੍ਰਣਾਲੀ ਦੇ ਤਹਿਤ ਦਬਾਰਾ ਜਿਹੜੀ ਉਹ ਖੇਮ ਕਰਨ ਦੇ ਵਿੱਚ ਇਲੈਕਸ਼ਨ ਲੜਾਂਗੇ ਤੇ ਦੂਜੇ ਪਾਸੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਪੁਰਜ਼ਾ ਦਾ ਅਪੀਲ ਕਰਦਾ ਕਿ ਇਹਨਾਂ ਅਫਸਰਾਂ ਤੇ ਸਖਤ ਕਾਰਵਾਈ ਹੋਵੇ ਤੇ ਅਸੀਂ ਆਪਣੇ ਵੱਲੋਂ ਸਮਝੀ ਬੇਨਤੀ ਵੀ ਕਰਦੇ ਆ ਕਿ ਖੇਮ ਕਰਦੀ ਜਿਹੜੀ ਆ ਉਹ ਇਲੈਕਸ਼ਨ ਨੂੰ ਰੱਦ ਕਰਕੇ ਦੁਬਾਰਾ ਉੱਥੇ ਜਿਹੜੀ ਉਹ ਇਲੈਕਸ਼ਨ ਕਰਵਾਈ ਜਾਵੇ ਤਾਂ ਕਿ ਲੋਕਤੰਤਰ ਦੀ ਜਿਹੜੀ ਉਹ ਬਹਾਲੀ ਹੋ ਸਕੇ ਪੰਜਾਬ ਤੋਂ ਹੋਰ ਨਾ ਥਾਂ ਤੋਂ ਵੀ ਝੜ ਲਿਆਈਆਂ ਨੇ ਹੋਰ ਜਗ੍ਹਾ ਤੋਂ ਵੀ ਕੋਈ ਰਿਪੋਰਟਾਂ ਪੈਣ ਜਾਣਗੀਆਂ ਉਹ ਜਿੱਥੇ-ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨਾਲ ਧੱਕੇਸ਼ਾਹੀ ਹੋਈ ਫਾਇਲਾਂ ਪਾੜੀਆਂ ਭਾਰਤੀ ਜਨਤਾ ਪਾਰਟੀ ਦੇ ਦੇਸ਼ਾਂਦਰ ਦੇਸ਼ਾਂ ਦੇ ਤਹਿਤ ਅਸੀਂ ਮਾਨਯੋਗ ਹਾਈ ਕੋਰਟ ਤੋਂ ਸਾਨੂੰ ਆਸ ਹੈ ਕਿ ਉਹਨਾਂ ਸਾਰੇ ਵਰਕਰਾਂ ਨੂੰ ਨਿਆਂ ਮਿਲੇਗਾ ਤੇ ਦੁਬਾਰਾ ਜਿਹੜੀ ਉਹ ਇਲੈਕਸ਼ਨ ਲੜਨਗੇ ਹਰ ਇੱਕ ਜਗ੍ਹਾ ਤੇ ਹਰੇਕ ਜ਼ਿਲ੍ਹੇ ਦੇ ਵਿੱਚ ਹਰੇਕ ਵਾਰਡ ਦੇ ਵਿੱਚ ਸਮੁੱਚੀ ਜਿਹੜੀ ਭਾਰਤੀ ਜਨਤਾ ਪਾਰਟੀ ਆਪਣੇ ਵਰਕਰ ਦੇ ਨਾਲ ਚੜ੍ਹਤਾਂ ਮੰਗ ਕਰੇ। ਪ੍ਰਧਾਨ ਜੀ ਸੱਤਾਧਰ ਦੇ ਐਮਐਲਏ ਕਹਿੰਦੇ ਨੇ ਕਿ ਅਸੀਂ 80 ਫਾਈਲਾਂ ਉਦੋਂ ਜਮਾ ਹੋਈਆਂ ਨੇ ਕਿਸੇ ਪ੍ਰਕਾਰ ਦਾ ਕੋਈ ਟੱਕਾ ਨਹੀਂ ਹੋ ਰਿਹਾ ਕੀ ਕਹਿਣਾ ਚਾਹੋਗੇ ਇਸ ਤੇ ਜੀ? ਇਹ ਮੈਂ ਤਾਂ ਤੁਹਾਡੇ ਸਾਹਮਣੇ ਪਹਿਲਾਂ ਵੀ ਬੇਨਤੀ ਕਰ ਰਿਹਾ ਜੀ। ਕਿ ਇਹ ਲੋਕਾਂ ਨੂੰ ਸਿਰਫ ਗੁੰਮਰਾਹ ਕਰ ਸਕਦੇ ਨੇ। ਲੋਕਾਂ ਨੂੰ ਲੋਕਾਂ ਦੇ ਨਾਲ ਵਿਸ਼ਵਾਸ ਘਾਤ ਕਰ ਸਕਦੇ ਨੇ ਸ਼ਬਦਾਂ ਨਾਲ ਹੀ ਲੋਕਾਂ ਨੂੰ ਗਮਰਾਹ ਕਰ ਸਕਦੇ ਨੇ ਪਰ ਜਿਹੜੀ ਹਕੀਕਤ ਆ ਉਹ ਲੋਕਾਂ ਤੋਂ ਹੁਣ ਦੂਰ ਨਹੀਂ ਹੈਗੀ ਇਹ ਅਸੀਂ ਫੈਲਾਉਣ ਦੀ ਗੱਲ ਕਰਦੇ ਆ ਆ ਤੁਹਾਡੇ ਸਾਹਮਣੇ ਹੀ ਆ ਜੀ ਉਹ ਬਾਹਰ ਰਾਤ ਦੇ 9 ਵਜੇ ਲਿਸਟ ਲੱਗਣ ਢੀ ਆ ਕੀ ਨੋਟਿਸ ਹੀ ਇਹਨਾਂ ਨੂੰ ਹਨੇਰੇ ਦੇ ਵਿੱਚ ਲਿਸਟ ਲਾਉਣ ਦੀ ਕਿਉਂ ਨਹੀਂ ਇਹਨਾਂ 3 ਵਜੇ ਲਿਸਟ ਲਈ ਕਿਉਂਕਿ ਪਤਾ ਸੀ ਇਹਨਾਂ ਲੋਕਾਂ ਨੂੰ ਕਿ ਸਾਨੂੰ ਹਾਰ ਦੇਖਣੀ ਪੈਣੀ ਆਪਣੀਆਂ ਕਮਜ਼ੋਰੀਆਂ ਛਪਾਉਣ ਦੇ ਖਾਤਰ ਇਹਨਾਂ ਆਮ ਲੋਕਾਂ ਦੇ ਨਾਲ ਇੱਕ ਲੋਕਤੰਤਰ ਦੇ ਨਾਲ ਪੂਰਾ ਕਹਾਣ ਕੀਤਾ ਇਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਮੂੰਹ ਦੇਖਾਣੀ ਪਊ ਭਾਰਤੀ ਜਨਤਾ ਪਾਰਟੀ ਵੱਲੋਂ ਬੋਲਦੇ ਹੋਏ ਆਪਣੇ ਵਰਕਰਾਂ ਨੂੰ ਕੀ ਸੁਨੇਹਾ ਕੀ ਮੈਸੇਜ ਦੇਣਾ ਚਾਹੋਗੇ ਮੈਂ ਸਮਝੇ ਭਾਰਤੀ ਜਨਤਾ ਪਾਰਟੀਆਂ ਦੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿਸੇ ਗੱਲ ਤੋਂ ਅਸੀਂ ਘਬਰਾਉਣਾ ਨਹੀਂ ਕਿ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਭਾਰਤੀ ਜਨਤਾ ਪਾਰਟੀ ਇੱਕ ਇੱਕ ਵਰਕਰ ਦੇ ਲਈ ਪੂਰਾ ਨਿਆ ਪ੍ਰਣਾਲੀ ਦੇ ਤਹਿਤ ਅਸੀਂ ਉਹਦਾ ਦੀ ਲੜਾਈ ਵੀ ਲੜਾਂਗੇ ਤੇ ਜਿੱਥੇ-ਜਿੱਥੇ ਸਾਨੂੰ ਮੌਕਾ ਮਿਲਿਆ ਉੱਥੇ-ਉੱਥੇ ਅਸੀਂ ਇਲੈਕਸ਼ਨ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਵਾਂਗੇ ਤੇ ਝਾੜੂ ਤਾਂ ਇੱਕ ਰੀਤੀਲਾ-ਤੀਲਾ ਕਰ ਦੇਾਂਗੇ। ਬਾਕੀ ਪਾਰਟੀਆਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ ਸਾਰ ਜਿਹੜੀਆਂ ਵਿਰੋਧੀ ਧਿਰ ਦੇ ਵਿੱਚ ਨੇ ਕਿ ਇਹ ਇਕੱਠੇ ਹੋ ਕੇ ਜੜਾ ਹੈ ਸੱਤਾ ਧਿਰ ਦੇ ਬਾਰੇ ਕੀ ਕਹਿਣਾ ਚਾਹੁੰਦੇ। ਮੈਂ ਤਾਂ ਸਮੁੱਚੀਆਂ ਰਾਜਨੀਤਿਕ ਪਾਰਟੀਆਂ ਨੂੰ ਬੇਨਤੀ ਕਰਦਾ ਹਾਂ ਰਾਜਨੀਤਿਕ ਪੱਧਰ ਤੋਂ ਉੱਪਰ ਉੱਠ ਕੇ ਆਪਣੇ ਲੋਕਤੰਤਰ ਦੀ ਬਹਾਲੀ ਲਈ ਕਿ ਸਾਨੂੰ ਸਾਰਿਆਂ ਨੂੰ ਅੱਗੇ ਆ ਕੇ ਆਉਣਾ ਚਾਹੀਦਾ ਤਾਂ ਕਿ ਜਿਹੜੇ ਇਨਸਾਫ ਪਸੰਦ ਲੋਕ ਨੇ ਜਿਹੜੇ ਲੋਕਤੰਤਰ ਦੇ ਤਾਂ ਤੇ ਜਿਨਾ ਚਾਹੁੰਦੇ ਨੇ ਲੋਕਤੰਤਰ ਦੇ ਤਹਿਤ ਕੰਮ ਕਰਨਾ ਚਾਹੁੰਦੇ ਨੇ ਉਹਨਾਂ ਲੋਕਾਂ ਨੂੰ ਇਨਸਾਫ ਮਿਲ ਸਕੇ